ਗੁਰੂ ਸਾਹਿਬ ਨੇ ਕਿਹੋ ਜਿਹੇ ਮਨੁੱਖ ਦੀ ਘਾੜਤ ਘੜੀ। ਗੁਰੂ ਨਾਨਕ ਸਾਹਿਬ ਨੇ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਨਾਲ, ਪਿਆਰ ਭਰੇ ਬੋਲਾਂ ਨਾਲ, ਮਾਨਵ ਪੱਖੀ ਕਰਮਾਂ ਨਾਲ, ਦਿਲ ਨੂੰ ਟੁੰਬਦੇ ਸ਼ਬਦਾਂ ਨਾਲ, ਲਾਮਿਸਾਲ ਸਦਾਚਾਰਕ ਵਿਹਾਰ ਨਾਲ ਸਦੀਆਂ ਤੋਂ ਫਰੇਬਾਂ, ਕਪਟਾਂ, ਵਿਕਾਰਾਂ ਅਤੇ ਫੋਕਟ ਕਰਮ-ਕਾਂਡਾਂ ਵਿੱਚ ਗ੍ਰਹਿਸਥ ਸਮਾਜ ਨੂੰ ਸੰਵਾਰਨ ਦੇ ਬੜੇ ਸਾਰਥਕ ਉਪਰਾਲੇ ਕੀਤੇ, ਜਿਨ੍ਹਾਂ ਦਾ ਪ੍ਰਵੇਸ਼ ਦੇਸ਼ ਦੇ ਕੋਨੇ-ਕੋਨੇ ਤੱਕ ਤਾਂ ਗਿਆ ਹੀ ਸੀ, ਵਿਦੇਸ਼ਾਂ ਵਿੱਚ ਵੀ ਉਹਨਾਂ ਦੇ ਬੇਨਜ਼ੀਰ ਅਸੂਲਾਂ, ਜੀਵਨ ਜੀਣ ਲਈ ਉਸਾਰੂ ਕੀਮਤਾਂ ਕਦਰਾਂ ਸਦਕਾ ਬੜਾ ਸੁਖਾਵਾਂ ਪ੍ਰਭਾਵ ਪਿਆ। ਦੰਭੀ ਅਤੇ ਸਵਾਰਥੀ ਸੋਚ ਨੇ ਇਖਲਾਕੀ ਮਿਆਰ ਦੀ ਚਮਕ-ਦਮਕ ਨੂੰ ਧੁੰਦਲਾ ਕੀਤਾ ਹੋਣ ਕਾਰਨ ਗੁਰੂ ਸਾਹਿਬ ਨੂੰ ਹਰ ਖੇਤਰ ਵਿੱਚ ਸੁਧਾਰ ਕਰਨ ਲਈ ਕਰਮਸ਼ੀਲ ਹੋਣਾ ਪਿਆ, ਜਿਸ ਵਿੱਚ ਉਹਨਾਂ ਨੇ ਭਰਵੀਂ ਕਾਮਯਾਬੀ ਹਾਸਲ ਕੀਤੀ। ਆਪਣੀ ਮਿਹਰਬਾਨ ਤੇ ਪਰੋਪਕਾਰੀ ਸੋਚ ਦੇ ਤਾਬੇ ਉਹਨਾਂ ਨੇ ਇੱਕ ਐਸੇ ਮਨੁੱਖ ਦੀ ਘਾੜਤ ਘੜੀ, ਜਿਸ ਦਾ ਅੱਜ ਕੋਈ ਵੀ ਸਾਨੀ ਨਹੀਂ। ਕਿਰਤ ਕਰੋ, ਨਾਮ ਜਪੋ, ਛਕਣਾ ਹੈ ਵੰਡ ਤੁਸਾਂ, ਸੱਤ ਕਰਤਾਰ ਵਾਲੇ ਨਾਦ ਨਾਨਕ ਨੇ ਵਜਾ ਦਿੱਤੇ। ਰੱਬ ਦੀ ਨਾ ਭਾਲ ਕਦੇ ਥਲਾਂ ਵਿੱਚ ਬੈਠ ਹੁੰਦੀ, ਸੱਚਾ ਹੈ ਗ੍ਰਹਿਸਤ ਸੁਣ ਲੋ, ਭੇਦ ਸਭਾਂ ਬਤਾ ਦਿੱਤੇ। ਕਰਕੇ ਉਦਾਸੀਆਂ ਰਿਹਾ ਜੱਗ ਤਾਰਦਾ, ਨਾਨਕ ਦਾ ਰੂਪ ਧਾਰ ਬੇੜੇ ਬੰਨੇ ਲਾ ਦਿੱਤੇ। ਸ਼ਬਦ ਨੂੰ ਨਿਰੰਕਾਰੀ ਸ਼ਕਤੀ ਸਮਝ ਗੁਰੂ ਨਾਨਕ ਦੇਵ ਜੀ ਨੇ ਸਭ ਨੂੰ ਵਹਿਮਾਂ ਭਰਮਾਂ ਅਤੇ ਹਠ ਕਰਕੇ ਆਪਣੇ ਸਰੀਰਾਂ ਨੂੰ ਕਸ਼ਟਾਂ ਵਿੱਚ ਪਾਈ ਰੱਖਣ ਦੀ ਸੋਚ ਨੂੰ ਬੜੀ ਉੱਚੀ ਆਵਾਜ਼ ਨਾਲ ਨਕਾਰਿਆ, ਤਾਂ ਕਿ ਬਾਬੇ ਦੀ ਕੀਰਤੀ ਦਾ ਸਤਿਕਾਰ ਕਰਨ ਵਾਲਾ ਅਭਿਲਾਸ਼ੀ ਸੰਸਾਰ ਨੂੰ ਤਿਆਗ ਕੇ ਅਤੇ ਘਰ-ਬਾਰ ਤੇ ਪਰਿਵਾਰ ਨੂੰ ਨਕਾਰ ਕੇ ਸਮਾਜ ਤੋਂ ਬੇਮੁਖ ਨਾ ਹੋ ਜਾਵੇ। ਗੁਰੂ ਸਾਹਿਬ ਅਨੁਸਾਰ ਉਸ ਲਈ ਸਮਾਜਿਕ ਜੀਵਨ ਦੇ ਜ਼ਾਬਤੇ ਨੂੰ ਸ਼ਕਤੀਸ਼ਾਲੀ ਬਣਾਉਣ ਲਈ ਨੇਕ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਦਾ ਇੱਜ਼ਤਦਾਰੀ ਨਾਲ ਨਿਰਵਾਹ ਕਰਨਾ ਇਤਨਾ ਹੀ ਜ਼ਰੂਰੀ ਹੈ, ਜਿਤਨਾ ਰੱਬ ਦੀ ਪ੍ਰਾਪਤੀ ਦਾ ਅਮਲ ਹੋ ਸਕਦਾ ਹੈ। ਗ੍ਰਹਿਸਥ ਵਿੱਚ ਵਿਚਰਦਿਆਂ ਹੋਇਆਂ ਅਭਿਲਾਸ਼ੀ ਨੂੰ ਦੁੱਖ-ਸੁੱਖ ਨੂੰ ਪਰਮਾਤਮਾ ਦੀ ਰਜ਼ਾ ਸਮਝਦੇ ਉਸ ਦੀ ਮਿੱਠੀ ਦਾਤ ਜਾਣ ਕੇ ਹੰਢਾਉਣ ਦੀ ਜਾਚ ਆਉਣੀ ਚਾਹੀਦੀ ਹੈ। ਗੁਰੂ ਨਾਨਕ ਨਾਮ ਲੇਵਾ ਸੱਜਣਾ ਨੇ ਔਰਤ ਵਰਗ ਦਾ ਭਰਵਾਂ ਸਤਿਕਾਰ ਕਰਕੇ ਉਸਨੂੰ ਬਰਾਬਰੀ ਦੇ ਅਹਿਸਾਸ ਵਿੱਚ ਆਪਣੇ ਨਾਲ ਲੈ ਕੇ ਜੀਵਨ ਸੰਘਰਸ਼ ਲਈ ਉਸਨੂੰ ਸੰਯੋਗ ਭਾਈਵਾਲ ਸਮਝਣਾ ਹੈ। ਗੁਰੂ ਸਾਹਿਬ ਅਨੁਸਾਰ ਰਾਜਿਆਂ, ਰਾਣੀਆਂ ਅਤੇ ਸੰਤਾਂ ਨੂੰ ਜਨਮ ਦੇਣ ਵਾਲੀ ਔਰਤ ਦਾ ਜਿਤਨਾ ਵੀ ਸਤਿਕਾਰ ਕੀਤਾ ਜਾਵੇ, ਥੋੜ੍ਹਾ ਹੈ। ਔਰਤ ਵਰਗ ਪ੍ਰਤੀ ਬਾਬੇ ਦੀ ਇਸ ਉਸਾਰੂ ਸੋਚ ਨੇ ਹਰ ਸਮਾਜ ਵਿੱਚ ਮਹਿਲਾ ਵਰਗ ਦੀ ਦਸ਼ਾ ਸੰਵਾਰਨ ਲਈ ਇੱਕ ਸੁਚੱਜਾ ਮਾਹੌਲ ਜ਼ਰੂਰ ਸਿਰਜ ਕੀਤਾ। ਬਾਬੇ ਦੇ ਬੇਸ਼ੁਮਾਰ ਪਰੋਪਕਾਰੀ ਉਪਦੇਸ਼ਾਂ, ਤਾਕੀਦਾਂ, ਸਿਧਾਂਤਾਂ, ਅਸੂਲਾਂ ਅਤੇ ਧਾਰਨਾਵਾਂ ਸਦਕਾ ਜਿਸ ਨਵੇਂ ਮਨੁੱਖ ਦੀ ਘਾੜਤ ਘੜੀ ਗਈ, ਉਸ ਨੂੰ ਸਖ਼ਤ ਹਲੀਮ ਹੋ ਕੇ ਮਾਨਵਤਾ ਦੀ ਸੇਵਾ ਵਿੱਚ ਕਰਮਸ਼ੀਲ ਹੋਣਾ ਉਸ ਦੀ ਇੱਕ ਅਵੱਸ਼ਕਤਾ ਬਣਾ ਦਿੱਤੀ ਗਈ ਕਿ ਸਮਾਜ ਵਿੱਚ ਆਪਸੀ ਮਤਭੇਦਾਂ ਨੂੰ ਨਿਰਬਲ ਕੀਤਾ ਜਾ ਸਕੇ ਅਤੇ ਪਰਸਪਰ ਪ੍ਰੇਮ-ਪਿਆਰ ਦਾ ਖੁਸ਼ਗਵਾਰ ਵਾਤਾਵਰਨ ਵਿਕਸਤ ਹੋ ਸਕੇ।
ਗੁਰੂ ਨਾਨਕ ਉਪਾਸ਼ਕ ਨੂੰ ਇਸ ਸਿੱਖਿਆ 'ਤੇ ਪੂਰੀ ਤਰ੍ਹਾਂ ਅਮਲ ਕਰਨ ਲਈ ਅਸਰਦਾਰ ਢੰਗ ਨਾਲ ਸਮਝਾਇਆ ਗਿਆ ਹੈ ਕਿ ਉਸ ਨੇ ਮਾਨਵਤਾ ਦੀ ਨਿਸ਼ਕਾਮ ਸੇਵਾ ਕਰਨੀ ਹੈ। ਉਸ ਨੇ ਜਿਹੜੀ ਘਾਲ ਕਮਾਉਣੀ ਹੈ, ਉਸ ਨੂੰ ਪਰਿਵਾਰ ਦੇ ਨਾਲ ਆਪਣੀ ਨਿੱਜਤਾ ਤੋਂ ਉੱਤੇ ਉੱਠ ਕੇ ਗਰਜਮੰਦਾਂ ਤੱਕ ਵੀ ਲੈ ਕੇ ਜਾਣਾ ਹੈ। ਘਾਲ ਘਾਇ ਕਿਛ ਹੱਥੋਂ ਦੇ ਵਰਗੇ ਜਜ਼ਬਾਤ ਨੂੰ ਉਸ ਨੂੰ ਕੰਠ ਕਰਨੇ ਹੋਣਗੇ ਤਾਂ ਕਿ ਸਮਾਜਕ ਜੀਵਨ ਬਲਵਾਨ ਤੇ ਮਰਿਆਦਾਬੱਧ ਹੋ ਸਕੇਗਾ। ਠੀਕ ਹੈ, ਬਾਬਾ ਨਾਨਕ ਨੇ ਆਪਣੇ ਸਿੱਖ ਦੇ ਹਿਰਦੇ ਵਿੱਚ ਹਲੀਮੀ, ਨਿਮਰਤਾ, ਬਰਾਬਰੀ ਭਰੇ ਵਿਹਾਰ ਨੂੰ ਪਰਪੱਕ ਕਰਵਾਇਆ, ਪਰ ਇਸ ਵਿੱਚ ਅਣਖ ਦੀ ਕਣੀ ਵੀ ਜ਼ਰੂਰ ਸੰਚਤ ਕਰ ਦਿੱਤੀ ਤਾਂ ਕਿ ਉਸ ਦੀਆਂ ਮਿਹਰਬਾਨੀਆਂ, ਸੇਵਾਵਾਂ ਅਤੇ ਸਦਭਾਵਨਾਵਾਂ ਨੂੰ ਉਸ ਦੀ ਕਮਜ਼ੋਰੀ ਜਾਂ ਬੁਜ਼ਦਿਲੀ ਨਾ ਸਮਝਿਆ ਜਾਵੇ। ਅਜਿਹੀ ਦੁਵਿਧਾ ਭਰੀ ਸਥਿਤੀ ਪੈਰ ਨਾ ਪਸਾਰ ਸਕੇ। ਬਾਬੇ ਨੇ ਸਪੱਸ਼ਟ ਤਾਕੀਦ ਕਰ ਦਿੱਤੀ, "ਜੇ ਪੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਖਿੱਚ ਖਾਏ।" ਅੰਗ 142। ਜਿਸ ਦੀ ਪੱਤ ਹੀ ਲੱਥੀ ਗਈ, ਇੱਜ਼ਤ ਹੀ ਨਾ ਰਹੀ, ਉਸ ਕੋਲ ਬਾਕੀ ਕੀ ਰਿਹਾ? ਉਸ ਦਾ ਹੀਣਾ ਮਨ ਕੁਝ ਉਸਾਰੂ ਤੇ ਸੁਚਾਰੂ ਕਰਮ ਕਰਨ ਤੋਂ ਅਸਮਰੱਥ ਰਹੇਗਾ। ਅਜਿਹੇ ਮਨੁੱਖ ਨੇ ਨਾਮ ਦੀ ਪ੍ਰਾਪਤੀ ਕਿੱਥੋਂ ਕਰ ਲੈਣੀ ਹੈ, ਜੋ ਹਰ ਇੱਕ ਜੀਵ ਦਾ ਅੰਤਮ ਲਕਸ਼ ਹੈ। ਇਸ ਬਾਰੇ ਗੁਰੂ ਸਾਹਿਬ ਵਿਸ਼ੇਸ਼ ਸੁਚੇਤ ਕਰਦੇ ਹਨ ਕਿ ਵਿਣ ਨਾਵੇਂ ਪੱਤ ਗਿਆ ਗਵਾਇ। ਇਸ ਲਈ ਅਣਖ ਨੂੰ ਬਰਕਰਾਰ ਰੱਖਣ ਲਈ ਨਾਮ ਨੂੰ ਆਧਾਰ ਬਣਾ ਕੇ ਰੱਖਣਾ ਇੱਕ ਬਹੁਤ ਜ਼ਰੂਰੀ ਹੈ। ਨਾਮ ਆਧਾਰਿਤ ਅਣਖ ਪੱਤ ਨੂੰ ਸ਼ਕਤੀ ਬਖਸ਼ਦੀ ਹੈ, ਜਿਸ ਨਾਲ ਸਾਰੇ ਕਾਰਜ ਨਿੱਜਤਾ ਰੂਪ ਵਿੱਚ ਤੇ ਸਰਲ ਢੰਗ ਨਾਲ ਚੱਲਦੇ ਰਹਿੰਦੇ ਹਨ। ਅਤੇ ਇਹਨਾਂ ਵਿਚਾਰਾਂ ਨਾਲ ਓਤ-ਪੋਤ ਹੋਇਆ ਗੁਰੂ ਨਾਨਕ ਦਾ ਉਪਾਸ਼ਕ ਸੰਸਾਰ ਵਿੱਚ ਪਰਮ ਸ੍ਰੇਸ਼ਟ ਭੂਮਿਕਾ ਨਿਭਾਉਣ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਨਿਰਮਲ ਬਾਣੀ, ਜੋ ਰੱਬੀ ਰਮਜ਼ਾਂ ਸਾਂਝੀਆਂ ਕਰਦੀਆਂ ਹਨ, ਹਰ ਕਿਸੇ ਲਈ ਵਰਦਾਨ ਹੈ। ਗੁਰੂ ਦਾ ਸਿੱਖ ਇਸ ਦਾ ਪ੍ਰਥਮ ਲਾਭ ਪਾਤਰੀ ਹੋ ਸਕਦਾ ਹੈ। ਇਸ ਲਈ ਗੁਰੂ ਵੱਲ ਮੂੰਹ ਕਰਕੇ ਜੀਵਨ ਜੀਣ ਵਾਲਾ ਮਨੁੱਖ ਅਗਿਆਨਤਾ ਦੇ ਜਕੜਵੇਂ ਹਨੇਰੇ ਵਿੱਚ ਨਹੀਂ ਫਸਦਾ। ਉਸ ਨੂੰ ਜੀਵਨ ਦਾ ਗਾਡੀ ਰਾਹ ਸਪੱਸ਼ਟ ਦਿਸਦਾ ਹੈ। ਉਸ ਦੇ ਅੰਦਰ ਬਾਹਰ ਚਾਨਣ ਹੀ ਚਾਨਣ ਪਸਰਿਆ ਹੋਣ ਕਾਰਨ ਉਹ ਆਪਣੇ ਨਾਲ ਕੋਈ ਹੋਰਨਾਂ ਦਾ ਵੀ ਕਲਿਆਣ ਕਰਦਾ ਹੈ। ਗੁਰੂ ਨਾਨਕ ਦਾ ਸ਼ਿਸ਼ ਹੰਕਾਰੀ ਨਹੀਂ, ਸਵੈ ਅਭਿਮਾਨੀ ਹੋ ਸਕਦਾ ਹੈ। ਉਹ ਨਦਾਨ ਨਹੀਂ, ਨੂਰਾਨੀ ਹੋ ਸਕਦਾ ਹੈ। ਲਾਲਚੀ ਨਹੀਂ, ਨਿਸ਼ਕਾਮੀ ਹੋ ਸਕਦਾ ਹੈ। ਸੁਆਰਥੀ ਨਹੀਂ, ਪਰਉਪਕਾਰੀ ਹੋ ਸਕਦਾ ਹੈ। ਇਸ ਲਈ ਉਹ ਸੁਹਿਰਦ ਪੁਰਸ਼ ਹਰ ਪ੍ਰਕਾਰ ਦੇ ਘੁਟਾਲਿਆਂ, ਰਿਸ਼ਵਤਖੋਰੀਆਂ ਤੇ ਮੱਕਰ ਜਾਲਾਂ ਤੋਂ ਪੂਰੀ ਤਰ੍ਹਾਂ ਦੂਰੀ ਬਣਾਈ ਰੱਖਦਾ ਹੈ। ਉਹ ਤਾਂ ਸੰਸਾਰ ਵਿੱਚ ਅਲਿਪਤ ਰਹਿ ਕੇ ਜੀਵਨ ਬਤੀਤ ਕਰਦਾ ਹੈ, ਜਿਵੇਂ ਮੁਰਗਾਬੀ ਜਲ ਵਿੱਚ ਰਹਿੰਦੀ ਹੋਈ ਵੀ ਆਪਣੇ ਖੰਭਾਂ ਨੂੰ ਭਿੱਜਣ ਨਹੀਂ ਦਿੰਦੀ, ਜਿਵੇਂ ਕੰਵਲ ਦਾ ਫੁੱਲ ਪਾਣੀ ਵਿੱਚ ਹੁੰਦਿਆਂ ਹੋਇਆਂ ਵੀ ਸਦਾ ਅਭਿੱਜ ਰਹਿੰਦਾ ਹੈ ਅਤੇ ਆਪਣੀ ਖੂਬਸੂਰਤੀ ਤੇ ਖੁਸ਼ਬੂ ਵੰਡਦਾ ਰਹਿੰਦਾ ਹੈ। ਜਿਉ ਜਲ ਮਹਿ ਕਮਲ ਅਲਪਿਤੋ ਵਰਤੇ ਤਿਉ ਵਿਚੈ ਗ੍ਰਿਹ ਉਦਾਸ। ਅੰਗ 849। ਸਤਿਗੁਰ ਨੇ ਜਿਸ ਕਾਮਲ ਮਨੁੱਖ ਨੂੰ ਧਰਤੀ ਦੀ ਸਰਦਾਰੀ ਕਰਨ ਲਈ ਸੁਦ੍ਰਿੜ ਕੀਤਾ ਹੈ, ਉਸ ਨੂੰ ਗੁਰੂ ਸਾਹਿਬ ਦੀ ਬਾਣੀ ਜਪੁਜੀ ਸਾਹਿਬ ਵਿੱਚ ਹਦਾਇਤ ਕੀਤੀ ਗਈ ਹੈ ਕਿ ਉਸ ਨੇ ਹੁਕਮ ਰਜ਼ਾਈ ਵਿੱਚ ਰਹਿਣਾ ਹੈ, ਭਾਣਾ ਮੰਨਣਾ ਹੈ। ਜੋ ਕੁਝ ਹੋ ਰਿਹਾ ਹੈ, ਉਸ ਨੂੰ ਅਕਾਲ ਪੁਰਖ ਦੀ ਰਜ਼ਾ ਸਮਝਣਾ ਹੈ। ਦੁਨਿਆਵੀ ਲਾਲਸਾਵਾਂ ਕਰਨਾ, ਚਿੱਤ ਨੂੰ ਡੁਲਾਉਣਾ ਨਹੀਂ, ਭਰਮਾਉਣਾ ਨਹੀਂ ਤੇ ਨਾ ਹੀ ਸਬਰ, ਸੰਤੋਖ ਦਾ ਪੱਲਾ ਛੱਡਣਾ ਹੈ। ਉਸ ਨੇ ਚੰਗਾ ਸੁਣਨਾ, ਚੰਗਾ ਸੋਚਣਾ, ਚੰਗੇ ਕਰਮ ਕਰਨੇ ਹਨ। ਅਜਿਹੀਆਂ ਗੱਲਾਂ ਵੱਲ ਲਗਾਤਾਰ ਧਿਆਨ ਧਰ ਕੇ ਉਸ ਨੇ ਸੰਸਾਰ ਵਿੱਚ ਉਪਜੀਵਕਾ ਕਮਾਉਣ ਲਈ ਪ੍ਰਯਤਨਸ਼ੀਲ ਹੋਣਾ ਹੈ, ਤਾਂ ਕਿ ਉਸ ਦੇ ਅਤੇ ਪਰਮਾਤਮਾ ਦੇ ਮਿਲਾਪ ਵਿੱਚ ਜਿਹੜੀ ਕੂੜ, ਕੁਸੱਤ ਅਤੇ ਝੂਠ ਦੀ ਦੀਵਾਰ ਉਸਰੀ ਹੋਈ ਹੈ, ਉਹ ਢਹਿ ਸਕੇ। ਇਸ ਪ੍ਰਾਪਤੀ ਲਈ ਉਸ ਨੇ ਹਰ ਲਿਹਾਜ਼ ਨਾਲ ਹੁਕਮ ਦੀ ਪਾਲਣਾ ਵਿੱਚ ਰਹਿੰਦੇ ਹੋਏ ਹੁਕਮੀ ਬੰਦਾ ਬਣਨਾ ਹੈ, ਜਿਸ ਦੇ ਹੱਥ ਕਾਰ ਵੱਲ ਤੇ ਚਿੱਤ ਹਮੇਸ਼ਾ ਦਾਤਾਰ ਵੱਲ ਕੇਂਦਰਿਤ ਹੋਣਾ ਜ਼ਰੂਰੀ ਹੈ, ਤਾਂ ਕਿ ਜਗਿਆਸੂ ਨੂੰ ਪਰਮਾਤਮਾ ਦਾ ਸਿੱਧਾ ਦਰ ਬਿਨਾਂ ਖਟਕੇ ਅਤੇ ਬਿਨਾਂ ਅਟਕੇ ਪ੍ਰਾਪਤ ਹੋ ਸਕੇ। ਜਿੰਨੀ ਕਹੋ ਓਨੀ ਹੀ ਥੋੜ੍ਹੀ, ਮੇਰੇ ਸਾਹਿਬ ਕੀ ਵਡਿਆਈ। ਗੁਰੂ ਨਾਨਕ ਆਪਣੇ ਸਿੱਖਾਂ ਨੂੰ ਸਰਬ ਉੱਚ ਬਣਾਉਣ ਵਿੱਚ ਵਿਸ਼ਵਾਸ ਰੱਖਦੇ ਸਨ। ਇਸ ਲਈ ਉਹਨਾਂ ਨੇ ਉਸ ਦੇ ਆਚਰਣ ਨੂੰ ਪਰਪੱਕ ਕਰਨ ਲਈ ਉਸ ਨੂੰ ਅਮਲੀ ਸੇਧਾਂ ਬਖਸ਼ੀਆਂ ਅਤੇ ਉਹ ਆਪ ਵੀ ਆਮ ਫਹਿਮ ਭਾਸ਼ਾ ਪੰਜਾਬੀ ਵਿੱਚ, ਤਾਂ ਕਿ ਆਮ ਸਧਾਰਨ ਅਭਿਲਾਸ਼ੀਆਂ ਲਈ ਵੀ ਅਧਿਆਤਮਕ ਫ਼ਲਸਫ਼ਾ ਇਸ ਵਿੱਚ ਸਮਾ ਸਕੇ ਅਤੇ ਇਹ ਹਰ ਲਿਹਾਜ਼ ਨਾਲ ਅਮੀਰ ਤੇ ਬਲਵਾਨ ਹੋ ਕੇ ਵਿਸ਼ਵ ਮੰਚ 'ਤੇ ਯੋਗਦਾਨ ਪਾ ਸਕਣ ਵਿੱਚ ਪਰਮ ਸ਼੍ਰੇਸ਼ਠ ਭੂਮਿਕਾ ਨਿਭਾ ਸਕੇ ਤੇ ਸਰਲ ਸਾਦਾ ਜੀਵਨ ਜੀਣ ਵਾਲਿਆਂ ਨੂੰ ਉੱਚੇ ਸੁੱਚੇ ਖਿਆਲਾਂ ਨਾਲ ਮਾਲਾਮਾਲ ਕਰ ਸਕੇ। ਇਵੇਂ ਹੀ ਗੁਰੂ ਸਾਹਿਬ ਨੇ ਅਭਿਲਾਸ਼ੀ ਨੂੰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਦੇ ਪ੍ਰਭਾਵਾਂ ਤੋਂ ਵੀ ਉੱਚਾ ਉਠਾ ਦਿੱਤਾ। ਸਭ 'ਤੇ ਪਹਿਰਾ ਦੇਣ ਲਈ ਉਸ ਵਿੱਚ ਨਿਡਰਤਾ ਦਾ ਅਜਿਹਾ ਸੰਚਾਰ ਕੀਤਾ ਕਿ ਉਹ ਹੱਕ ਇਨਸਾਫ਼ ਦੀ ਪ੍ਰਾਪਤੀ ਅਤੇ ਕਾਇਮੀ ਦਾਇਮੀ ਲਈ ਆਪਣੇ ਆਪ ਨੂੰ ਵਾਰ ਦੇਣ ਵਿੱਚ ਪਿੱਛੇ ਨਾ ਰਹਿਣ। ਖੁਦ ਗੁਰੂ ਸਾਹਿਬ ਨੇ ਆਪਣੀ ਦਲੇਰੀ ਭਰੀ ਸੋਚ ਨਾਲ ਬਾਬਰ ਵਰਗੇ ਹਮਲਾਵਰਾਂ ਨੂੰ ਜ਼ੁਲਮ ਕਰਨ ਦੇ ਵਿਰੁੱਧ ਲਲਕਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਬਾਬਰ ਅਤੇ ਉਹਨਾਂ ਦੇ ਜਰਵਾਣਿਆਂ ਦੀ ਹਨੇਰਗਰਦੀ ਵਿਰੁੱਧ ਪਰਮਾਤਮਾ ਤੱਕ ਨੂੰ ਵੀ ਗਿਲਾ ਕਰਨ ਤੋਂ ਗੁਰੇਜ਼ ਨਹੀਂ ਕੀਤਾ ਅਤੇ ਇੱਥੇ ਤੱਕ ਕਹਿ ਦਿੱਤਾ ਕਿ ਇਹ ਸਭ ਜ਼ੁਲਮ, ਜ਼ਬਰ ਅਤੇ ਅੱਤਿਆਚਾਰ ਵੇਖ ਕੇ ਤੈਨੂੰ ਵੀ ਤਰਸ ਨਹੀਂ ਆਇਆ? ਤੂੰ ਕਿਹੋ ਜਿਹਾ ਪਰਮਾਤਮਾ ਹੈ? ਸਭ ਦਾ ਪ੍ਰਤਿਪਾਲਕ ਤੇ ਰੱਖਿਅਕ ਹੈ, ਇਸ ਲਈ ਸਭ ਦਾ ਖਿਆਲ ਰੱਖਣਾ ਤੇਰਾ ਧਰਮ ਹੈ, ਤੇਰਾ ਬਿਰਦ ਹੈ। ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨ ਆਇਆ। ਅੰਗ 360। ਜੇ ਕੋਈ ਤਾਕਤਵਰ ਮਨੁੱਖ ਦੂਜੇ ਤਾਕਤਵਰ ਮਨੁੱਖ ਨਾਲ ਭਿੜ ਜਾਵੇ ਤਾਂ ਲੋਕੀਂ ਸਹਿ ਲੈਂਦੇ ਹਨ, ਪਰ ਜੇਕਰ ਕੋਈ ਭੰਗਿਆੜੇ ਭੇਡਾਂ ਦੇ ਵੱਗ 'ਤੇ ਟੁੱਟ ਪਵੇ ਤੇ ਉਹਨਾਂ ਨੂੰ ਮਾਰ ਦੇਵੇ ਤਾਂ ਉਸ ਹਾਲਤ ਵਿੱਚ ਵੱਗ ਦੇ ਮਾਲਕ ਦੀ ਜਵਾਬਦੇਹੀ ਜ਼ਰੂਰ ਬਣਦੀ ਹੈ ਕਿ ਉਹ ਆਪਣੇ ਮਾਲ ਦੀ ਯੋਗ ਰਾਖੀ ਕਿਉਂ ਨਹੀਂ ਕਰ ਸਕਿਆ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ ਤਾ ਮਨ ਰੋਸ ਨ ਹੋਈ। ਸਕਤਾ ਸਿੰਹ ਮਾਰੇ ਭੈ ਵਗੇ ਖਸਮੈ ਸਾ ਪੁਰਸਾਈ। ਅੰਗ 360। ਗੁਰੂ ਸਾਹਿਬ ਦੀ ਪਵਿੱਤਰ ਸੋਚ ਅਨੁਸਾਰ ਅਜਿਹਾ ਮਨੁੱਖ ਹੀ ਕੋਈ ਕਰਾਮਤ ਜੀਵਨ ਬਤੀਤ ਕਰਕੇ ਲੋਕਾਈ ਦਾ ਭਲਾ ਕਰ ਸਕਦਾ ਹੈ, ਜਿਸ ਦਾ ਆਪਣਾ ਜੀਵਨ ਸਰਲ, ਸਾਦਾ, ਸੰਜੀਦਾ, ਸੁਹਿਰਮ, ਸੂਖਮ ਤੇ ਸੁਗਮ ਅਤੇ ਗੁਰੂ ਵਿਚਾਰਧਾਰਾ ਦਾ ਅਨੁਸੁੱਗੀ ਹੋਵੇ। ਉਹ ਸੱਚ ਸਰੂਪ ਹੋਵੇ, ਸਭਨਾਂ ਵਿੱਚ ਸਤਵਾਦੀ ਸਦਾਚਾਰ ਦਾ ਸੰਚਾਰ ਕਰਨ ਵਿੱਚ ਪੇਸ਼-ਪੇਸ਼ ਰਹੇ।
ਉਹ ਪਿਆਰ ਅਤੇ ਤਿਆਗ ਦੀ ਮੂਰਤੀ ਹੋਵੇ, ਪਿਆਰ ਕਰੇ, ਪਿਆਰ ਵੰਡੇ। ਇਹ ਸਾਰਾ ਕੁਝ ਕਰਨਾ ਤਲਵਾਰ ਦੀ ਧਾਰ 'ਤੇ ਚੱਲਣਾ ਸਮਾਨ ਹੈ। ਸਰਲ ਤੇ ਸੌਖਾ ਕਦਮ ਤਾਂ ਉੱਕਾ ਹੀ ਨਹੀਂ। ਇਸ ਪਰਥਾਏ ਗੁਰੂ ਸਾਹਿਬ ਦਾ ਆਪਣਾ ਕਥਨ ਵੀ ਹੈ, ਜੋ ਸਾਨੂੰ ਯੋਗ ਅਗਵਾਈ ਬਖਸ਼ਦਾ ਹੈ। ਜਾ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਉ। ਏਤ ਤੇ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਅਜਿਹੇ ਸ਼ਕਤੀਸ਼ਾਲੀ, ਦਲੇਰਾਨਾ ਅਤੇ ਗੌਰਵਮਈ ਜੀਵਨ ਦਾ ਧਾਰਨੀ ਬਣਾਉਣਾ ਸਿਖਾਉਂਦੇ ਹਨ, ਤਾਂ ਕਿ ਉਹ ਦੁੱਖ ਸੁੱਖ ਤੇ ਹਰ ਪ੍ਰਕਾਰ ਦੇ ਤਸ਼ੱਦਦਾਂ ਅਤੇ ਅੱਤਿਆਚਾਰਾਂ ਦਾ ਦਲੇਰੀ, ਅਣਖ ਤੇ ਸਬਰ ਨਾਲ ਮੁਕਾਬਲਾ ਕਰਕੇ ਜਰਵਾਣੇ ਨੂੰ ਉਸ ਦੀ ਜ਼ਿਆਦਤੀ ਦਾ ਅਹਿਸਾਸ ਕਰਾ ਕੇ ਉਸ ਨੂੰ ਸ਼ਰਮਸਾਰ ਕਰ ਸਕਣ, ਤਾਂ ਕਿ ਉਸ ਦਾ ਜ਼ਮੀਰ ਨੂੰ ਝੰਜੋੜਾ ਦੇ ਕੇ ਰਾਹ ਰਾਸ਼ਦ 'ਤੇ ਲਿਆ ਜਾ ਸਕੇ। ਜੇਕਰ ਅਸੀਂ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਸਾਨੂੰ ਪ੍ਰਤੱਖ ਰੂਪ ਵਿੱਚ ਦਿਸ ਪੈਂਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਦਸਵੇਂ ਜਾਮੇ ਤੱਕ ਪ੍ਰਵੇਸ਼ ਕਰਨ ਤੱਕ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਦੀਵੀ ਤੇ ਸਰਬਵਿਆਪੀ ਗੁਰੂ ਦਾ ਦਰਜਾ ਪ੍ਰਾਪਤ ਹੋ ਜਾਣ ਦਾ ਸਫ਼ਰ ਤੈਅ ਕਰਨ ਉਪਰੰਤ ਜੋ ਖਾਲਸਾ ਧਰਤੀ 'ਤੇ ਪ੍ਰਗਟ ਹੋਇਆ, ਉਸਨੇ ਇਤਿਹਾਸ ਦਾ ਮੂੰਹ ਮੋੜ ਕੇ ਰੱਖ ਦਿੱਤਾ। ਜ਼ਾਲਮਾਂ ਅਤੇ ਅੱਤਿਆਚਾਰੀਆਂ ਦੇ ਦੰਦ ਖੱਟੇ ਕਰ ਦਿੱਤੇ ਅਤੇ ਮੌਕਾ ਮਿਲਦਿਆਂ ਹੀ ਉਹਨਾਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਸਵਾ ਸਵਾ ਲੱਖ ਨਾਲ ਇੱਕ ਸਿੰਘ ਦਲੇਰੀ ਨਾਲ ਲੋਹਾ ਲੈਂਦਾ ਤੇ ਮਕਸਦ 'ਤੇ ਫਤਿਹ ਪਾਉਂਦਾ ਰਿਹਾ। ਗੁਰੂ ਜੀ ਨੇ ਆਪਣੀ ਕੁਸ਼ਲ ਤੇ ਪ੍ਰਵੀਨ ਸੂਝ-ਬੂਝ ਨਾਲ ਬਿਹਤਰੀਨ ਮਨੁੱਖ ਦੀ ਬੜੀ ਕਮਾਲ ਘਾੜਤ ਹੀ ਨਹੀਂ ਘੜੀ, ਉਸਨੂੰ ਚੰਗੀ ਭੂਮਿਕਾ ਨਿਭਾਉਣ ਲਈ ਜੋਗਾ ਹੋਇਆ ਦੇਖ ਵੀ ਲਿਆ। ਅਸੀਂ ਗੁਰੂ ਸਾਹਿਬ ਦੀਆਂ ਸਾਡੇ ਸਾਰਿਆਂ ਦੇ ਵਧੀਨ ਨਿਰਮਾਣ ਲਈ ਕੀਤੀਆਂ ਮਿਹਰਬਾਨੀਆਂ ਦਾ ਕਦੇ ਵੀ ਦੇਣਾ ਨਹੀਂ ਚੁਕਾ ਸਕਦੇ। ਇਹ ਸਾਡੇ ਧੰਨ ਭਾਗ ਹਨ ਕਿ ਅਸੀਂ ਉਸ ਮਹਾਨ ਗੁਰੂ ਦੇ ਸਿੱਖ ਹਾਂ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਮਾਨਵਤਾ ਦੇ ਕਲਿਆਣ ਹਿੱਤ ਹੱਕ ਇਨਸਾਫ਼ ਦੇ ਡਟ ਕੇ ਪ੍ਰਚਾਰ ਕੀਤਾ ਤੇ ਇਨਸਾਫ਼ੀ ਜੀਵਨ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ ਅਤੇ ਜ਼ਿੰਦਗੀ ਦੇ ਆਖਰੀ ਦੋ ਦਹਾਕਿਆਂ ਵਿੱਚ ਕਰਤਾਰਪੁਰ ਵਿਖੇ ਵਸ ਕੇ ਉਸ ਨੂੰ ਮਹਾਨ ਗੁਰਸਿੱਖ ਦੀ ਘਾੜਤ ਦਾ ਪ੍ਰੈਕਟੀਕਲ ਕੇਂਦਰ ਬਣਾ ਦਿੱਤਾ। ਪਰ ਅਫ਼ਸੋਸ ਦੀ ਗੱਲ ਹੈ ਕਿ ਦੁਨੀਆ ਦੇ ਕਾਰੋਬਾਰਾਂ ਅਤੇ ਮਾਇਆ ਦੇ ਵਧਦੇ ਪਸਾਰੇ ਨੇ ਸਾਡੇ ਕੰਨ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਨ ਲਈ ਸ਼ਾਇਦ ਬੋਲੇ ਕਰ ਦਿੱਤੇ। ਅਸੀਂ ਸਭ ਕੁਝ ਲਈ ਚੰਗੇ ਭਲੇ ਹਾਂ, ਮਤਲਬ ਨੂੰ ਸਾਹਮਣੇ ਰੱਖ ਕੇ ਸਾਨੂੰ ਸਾਰੀਆਂ ਸਿਆਣਪਾਂ, ਚਤੁਰਾਈਆਂ ਤੇ ਚਲਾਕੀਆਂ ਦਾ ਪ੍ਰਯੋਗ ਕਰਨਾ ਆ ਜਾਂਦਾ ਹੈ, ਪਰ ਜਦ ਗੁਰੂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਅਸੀਂ ਘੇਸ ਮਾਰ ਜਾਂਦੇ ਹਾਂ, ਮੱਕਰੇ ਹੋ ਜਾਂਦੇ ਹਾਂ। ਅਜਿਹਾ ਵਿਚਾਰ ਅਪਣਾ ਕੇ ਅਸੀਂ ਕਿਵੇਂ ਗੁਰੂ ਦੇ ਫਰਜ਼ੰਦ ਅਖਵਾ ਸਕਾਂਗੇ? ਗੁਰੂ ਨੇ ਸਾਡੇ ਲਈ ਆਪਣੀ ਰਿਸ਼ਤੇਦਾਰੀ ਨਹੀਂ ਦੇਖਣੀ, ਉਹਨਾਂ ਨੇ ਤਾਂ ਉਹਨਾਂ ਅਸੂਲਾਂ ਦਾ ਸਾਡਾ ਲੇਖਾ ਜੋਖਾ ਕਰਨਾ ਹੈ ਜੋ ਉਸਨੇ ਬਖਸ਼ੀਸ਼ ਰੂਪ ਵਿੱਚ ਸਾਨੂੰ ਪ੍ਰਦਾਨ ਕੀਤੇ ਹਨ। ਸਾਨੂੰ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਕਿ ਲਿਹਾਜ਼ ਤਾਂ ਗੁਰੂ ਨੇ ਆਪਣੇ ਸਕੇ ਪੁੱਤਰਾਂ ਦਾ ਵੀ ਨਹੀਂ ਸੀ ਕੀਤਾ ਅਤੇ ਜਦ ਸੇਵਾਦਾਰੀ ਕਰਕੇ ਅਤੇ ਬੇਮਿਸਾਲ ਵਫ਼ਾਦਾਰੀ ਦਿਖਾ ਕੇ ਗੁਰਗੱਦੀ ਸੇਵਕ ਲਹਿਣਾ ਲੈ ਗਿਆ ਤਾਂ ਫਿਰ ਉਹ ਹੱਥ ਮਲਦੇ ਰਹੇ। ਮਿੱਤਰੋ, ਅਮਲਾਂ 'ਤੇ ਹੀ ਨਿਬੇੜੇ ਹੋਣੇ ਹਨ। ਸੁੱਕੀਆਂ ਫੜਾਂ ਮਾਰਨ ਨਾਲ ਜ਼ਿੰਦਗੀ ਦੀ ਦੌੜ ਵਿੱਚ ਸਫਲਤਾ ਪ੍ਰਾਪਤ ਕਰਨੀ ਮੁਸ਼ਕਲ ਹੈ, ਸਗੋਂ ਅਸੰਭਵ ਹੈ।
ਖ਼ਿਆਲ ਰੱਖਣਾ। ਇਤਨਾ ਲਾਮਿਸਾਲ ਵਿਰਸਾ ਹਾਸਲ ਕਰਨ ਦੇ ਬਾਵਜੂਦ ਵੀ ਲੋਕੀਂ ਸਾਡੇ ਚਾਲ ਚੱਲਣ ਤੇ ਚਰਿੱਤਰ ਨੂੰ ਦੇਖਦੇ ਹੋਏ ਇਹ ਨਾ ਕਹਿੰਦੇ ਫਿਰਨ ਕਿ ਗੱਲੀਂ ਅਸੀਂ ਚੰਗੀਆਂ ਆਚਰੀਂ ਬੁਰੀਆਂ ਹਾਂ, ਮਨਹੁ ਕੁਸਦਾ ਕਾਲੀਆ ਬਾਹਰ ਚਿਟਵੀਆਂ। ਅੰਗ 85। ਸਮੁੱਚੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਸਾਨੂੰ ਸਤਿਗੁਰੂ ਜੀ ਦਾ ਦਿਲੋਂ ਅਭਿਨੰਦਨ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਸਾਨੂੰ ਵਧੀਆ ਇਨਸਾਨ ਬਣਾ ਕੇ ਉਚੇਰੇ ਆਤਮਿਕ ਤੇ ਸਦਾਚਾਰਕ ਜੀਵਨ ਜੀਣ ਦੀ ਉੱਤਮ ਜਾਂਚ ਬਖਸ਼ੀ ਹੈ।